ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਤੇ ਅੱਜ ਆਪਾਂ ਗੱਲ ਕਰਨੀ ਹੈਗੀ ਆ ਅਕਾਲ ਫਿਲਮ ਬਾਰੇ, ਜਿਹੜੀ ਗਿੱਪੀ ਗਰੇਵਾਲ ਦੀ ਹੁਣੇ ਫਿਲਮ ਆਈ ਆ, ਉਹਦੇ ਬਾਰੇ ਗੱਲ ਕਰਨੀ ਆ, ਕਿਉਂਕਿ ਇਹ ਫਿਲਮ ਬੜੀ ਚਰਚਾ ਦਾ ਵਿਸ਼ਾ ਬਣ ਗਈ ਆ। ਫਿਲਮ ਦੇ ਫਿਲਮ ਦਾ ਜਿਹੜਾ ਆ ਵਿਰੋਧ ਕਾਫੀ ਹੋ ਰਿਹਾ, ਕਈ ਹੱਕ ਵਿੱਚ ਵੀ ਹੈਗੇ ਆ ਤੇ ਕਈ ਇਸ ਫਿਲਮ ਦੇ ਖਿਲਾਫ ਆ। ਖਾਸ ਕਰਕੇ ਨਿਹੰਗ ਸਿੰਘ ਜਥੇਬੰਦੀਆਂ ਕਾਫੀ ਮੈਂ ਦੇਖਿਆ ਹੈ, ਕੋਈ ਇਹਦਾ ਪੱਖ ਪੂਰ ਰਿਹਾ ਆ ਵੀ ਫਿਲਮ ਵਧੀਆ ਆ ਤੇ ਕਈ ਇਹਦੇ ਵਿਰੋਧ ਵਿੱਚ ਜਾ ਰਹੇ ਆ। ਤੇ ਪਹਿਲਾਂ ਇੱਕ ਮੈਂ ਵੀਡੀਓ ਵੀ ਦੇਖੀ ਸੀ YouTube ਦੇ ਉੱਤੇ, ਕਿਸੇ ਨੇ ਪਾਈ ਸੀਗੀ, ਤੇ ਵਿਰੋਧ ਜਦੋਂ ਸ਼ੁਰੂ ਹੋਇਆ ਇਸ ਫਿਲਮ ਦਾ, ਤੇ ਨਿਹੰਗ ਸਿੰਘ ਜਥੇਬੰਦੀਆਂ ਦੇ ਜਿਹੜੇ ਵਿਰੋਧ ਕਰ ਰਹੇ ਆ, ਉਹ ਵੀ ਇਹੀ ਗੱਲ ਕਹਿ ਰਹੇ ਕਿ ਇਹਦੇ ਵਿੱਚ ਇਹਨਾਂ ਨੇ ਜੀ ਜਿਹੜੇ ਸ਼ਸਤਰ ਆ ਖਾਸ ਕਰਕੇ ਉਹ ਨਵੇਂ ਯੁੱਗ ਦੇ ਦਿਖਾਲਤੇ, ਜਿੱਦਾਂ ਹਾਲੀਵੁੱਡ ਫਿਲਮਾਂ ਦੇ ਹੁੰਦੇ ਆ, ਵੀ ਇਹਨਾਂ ਨੇ ਉਹ ਸ਼ਸਤਰ ਨਹੀਂ ਦਿਖਾਲੇ ਜੀ, ਇਹ ਗਲਤ ਕੀਤਾ ਇਹਨਾਂ ਨੇ। ਤੇ ਬਾਕੀ ਕਹਿ ਰਹੇ ਵੀ ਇਹਨਾਂ ਨੇ ਦਾੜੀਆਂ ਨਕਲੀ ਆ, ਇਹ ਫਿਲਮਾਂ ਸਿਰਫ ਪੈਸੇ ਲਈ ਬਣਦੀਆਂ ਆ ਜੋ ਵੀ ਆ, ਇਸ ਗੱਲੋਂ ਇਹਨਾਂ ਦਾ ਵਿਰੋਧ ਹੋ ਰਿਹਾ ਵੀ ਇਹ ਗਲਤ ਹੈ ਜੀ ਟੋਟਲੀ। ਕਹਿੰਦੇ ਫਿਲਮ ਨਹੀਂ, ਇਹੋ ਜਿਹੀਆਂ ਫਿਲਮਾਂ ਬਣਨੀਆਂ ਹੀ ਨਹੀਂ ਚਾਹੀਦੀਆਂ। ਤੇ ਇੱਕ ਤਾਂ ਮੈਂ ਦੇਖ ਰਿਹਾ ਸੀਗਾ ਕਿ ਕਿਹਾ ਕਿਸੇ ਨੇ, ਕਹਿੰਦੇ ਵੀ ਜਿਹੜਾ ਵਿੱਚ ਨਿਹੰਗ ਸਿੰਘ ਬਣਿਆ ਕੋਈ ਫਿਲਮ ਦੇ ਵਿੱਚ, ਤੇ ਉਹਦੇ ਜੀ ਬਾਂਹ ਤੇ ਟੈਟੂ ਬਣਿਆ ਹੋਇਆ, ਕਿਉਂ ਇਹ ਉਦੋਂ ਤੋਂ ਟੈਟੂ ਕੋਈ ਬਣਾਉਂਦਾ ਨਹੀਂ ਸੀ ਹੁੰਦਾ। ਤੇ ਇਹ ਛੋਟੀਆਂ ਛੋਟੀਆਂ ਗੱਲਾਂ ਨੂੰ ਫੜ ਰਹੇ ਆ ਵੀ ਇਦਾਂ ਨਹੀਂ ਹੋਣਾ ਚਾਹੀਦਾ ਸੀਗਾ। ਵੈਸੇ ਮੇਰੇ ਹਿਸਾਬ ਨਾਲ ਤਾਂ ਫਿਲਮਾਂ ਇਹੋ ਜਿਹੀਆਂ ਬਣਨੀਆਂ ਚਾਹੀਦੀਆਂ। ਇਹ ਜਿਹੜੀ ਫਿਲਮ ਹੈਗੀ ਹੈ ਕਿਸੇ ਤੇ ਆਧਾਰਿਤ ਨਹੀਂ ਹੈਗੀ, ਕਿਸੇ ਕਰੈਕਟਰ ਨੂੰ ਲੈ ਕੇ ਨਹੀਂ ਬਣਾਈ ਗਈ। ਇਹ ਸਿਰਫ ਉਸ ਸਮੇਂ ਜਿੱਦਾਂ ਸਿੰਘ ਸੂਰਮੇ ਲੜਦੇ ਸੀਗੇ ਉਹਦੇ ਤੇ ਆਧਾਰਿਤ ਆ ਵੀ ਕਿੱਦਾਂ ਉਦੋਂ ਲੜਾਈਆਂ ਹੁੰਦੀਆਂ ਸੀ, ਕਿੱਦਾਂ ਜੰਗ ਹੁੰਦੀ ਸੀ, ਜੇ ਕੋਈ ਚੜ੍ਹ ਕੇ ਆਉਂਦਾ ਸੀ ਉਹਦਾ ਕਿੱਦਾਂ ਮੁਕਾਬਲਾ ਕੀਤਾ ਜਾਂਦਾ ਸੀਗਾ। ਇਸ ਵਿਸ਼ੇ ਨੂੰ ਲੈ ਕੇ ਫਿਲਮ ਬਣਾਈ ਗਈ ਹੈ। ਇਹ ਇੱਕ ਫਿਲਮ ਆ, ਨਾ ਕਿ ਕੋਈ ਰਿਐਲਿਟੀ ਹੈਗੀ ਆ ਵੀ ਹਾਂ ਵੀ ਕਿਸੇ ਨੂੰ ਕਿਸੇ ਦੇ ਉੱਤੇ ਬਣਾਈ ਗਈ ਆ। ਉਹਦੇ ਵਿੱਚ ਕੋਈ ਨਾਮ ਨਹੀਂ ਉਹਨਾਂ ਨੇ ਕਿਸੇ ਦਾ ਵੀ ਜਿਹੜਾ ਵੀ ਨਾਮ ਰੱਖੇ ਆ, ਉਹ ਵੀ ਕਿਸੇ ਦਾ ਨਹੀਂ ਰੱਖਿਆ ਗਿਆ, ਇੱਕ ਫਰਜ਼ੀ ਨਾਮ ਹੀ ਆ ਸਾਰੇ ਇਸ ਫਿਲਮ ਦੇ ਵਿੱਚ। ਤੇ ਪਤਾ ਨਹੀਂ ਕਿਉਂ ਇਸ ਫਿਲਮ ਦਾ ਵਿਰੋਧ ਕਿਉਂ ਹੋ ਰਿਹਾ, ਵੀ ਸਿਰਫ ਇਸ ਕਰਕੇ ਵੀ ਹਾਂ ਵੀ ਉਹ ਐਕਟਰ ਆ ਜਾਂ ਵੀ ਉਹਨਾਂ ਨੇ ਇਹ ਫਿਲਮ ਕਿਉਂ ਬਣਾਈ। ਤੇ ਕਹਿ ਵੀ ਇੱਦਾਂ ਰਿਹਾ ਵੀ ਕਿਉਂ ਫਿਲਮ ਬਣਾਈ ਜੀ, ਇਹ ਤਾਂ ਮੋਨੇ ਘੋਨੇ ਆ, ਇਹਨਾਂ ਨੇ ਨਕਲੀ ਦਾੜੀਆਂ ਲਾ ਲਈਆਂ, ਸਾਰਾ ਕੁਛ ਆ। ਤੇ ਇਹਦੇ ਵਿੱਚ ਕੁਛ ਲੱਗਦਾ ਨਹੀਂ ਹੈਗਾ। ਜਦੋਂ ਆਪਾਂ ਕਿਸੇ ਦੇ ਬਾਰੇ ਦੱਸਣਾ ਆ ਜਾਂ ਕੁਛ ਵੀ ਆ ਉਹ ਕਰਦੇ, ਜਦੋਂ ਆਪਾਂ ਲਾ ਲਓ ਵੀ ਆਪਣੇ ਆਪਾਂ ਪਹਿਲਾਂ ਦੇਖਦੇ ਹੁੰਦੇ ਸੀਗੇ, ਹੁਣ ਤਾਂ ਬਹੁਤ ਘੱਟ ਗਈ ਇਹ ਚੀਜ਼, ਜਾਂ ਕੋਈ ਛੋਟੇ ਮੋਟੇ ਸ਼ੋਅ ਹੁੰਦੇ ਹੁੰਦੇ ਸੀਗੇ, ਕੋਈ ਪਲੇ ਜਿਹੜਾ ਕਰਨਾ ਹੁੰਦਾ ਸੀਗਾ, ਉਹ ਕਰੈਕਟਰ ਉੱਦਾਂ ਦਾ ਬਣਾਉਂਦੇ ਹੁੰਦੇ ਸੀਗੇ। ਇਹ 'ਚ ਤਾਂ ਕੋਈ ਨੋਰਮਲ ਗੱਲ ਆ ਇਹ, ਮੈਨੂੰ ਤਾਂ ਨਹੀਂ ਲੱਗਾ ਇਹਦੇ ਵਿੱਚ ਕੋਈ ਖਾਸ ਇੱਦਾਂ ਦੀ ਕੋਈ ਗੱਲ ਕੋਈ ਹੈਗੀ ਆ ਵੀ ਆਪਾਂ ਨੂੰ ਵਿਰੋਧ ਕਰਨਾ ਚਾਹੀਦਾ। ਜੇ ਚੰਗੀਆਂ ਫਿਲਮਾਂ ਬਣ ਰਹੀਆਂ ਆ, ਜੇ ਕੋਈ ਆਪਣੇ ਇਤਿਹਾਸ ਨਾਲ ਵੀ ਚਲੋ ਰਿਲੇਟਡ ਜੇ ਬਣਾ ਦੇਣ ਫਿਲਮਾਂ, ਜੇ ਅੱਜ ਕੱਲ੍ਹ ਕਿਉਂਕਿ ਟੈਕਨੋਲੋਜੀ ਦਾ ਯੁੱਗ ਆ, ਹਰ ਕੋਈ ਬੰਦਾ ਸੋਸ਼ਲ ਮੀਡੀਆ ਤੇ ਬੈਠਾ ਆ, ਬੱਚੇ ਵੀ ਫੋਨ ਟੀ ਵੀ ਤੇ ਦੇਖਦੇ ਆ। ਜੇ ਅੱਜ ਕੱਲ੍ਹ ਦੇਖ ਕੇ ਹੀ ਸਿੱਖਿਆ ਕਿਸੇ ਨੂੰ ਮਿਲਦੀ ਆ, ਜੇ ਕਿਸੇ ਨੂੰ ਪਤਾ ਲੱਗਦਾ ਵੀ ਸਾਡਾ ਇਤਿਹਾਸ ਆਹ ਸੀਗਾ, ਤੇ ਕੋਈ ਮਾੜੀ ਗੱਲ ਤਾਂ ਹੈ ਨਹੀਂ ਮੇਰੇ ਖਿਆਲ ਦੇ ਵਿੱਚ। ਬਾਕੀ ਹੋ ਸਕਦਾ ਅਸੀਂ ਗਲਤ ਹੋਈਏ, ਕੋਈ ਅਸੀਂ ਆਪ ਮੋਨੇ ਘੋਨੇ ਆ, ਇੱਦਾਂ ਕਹਿਣ ਦੇ ਬਾਅਦ ਤੁਸੀਂ ਤਾਂ ਆਪ ਮੋਨੇ ਘੋਨੇ ਆ, ਤੁਹਾਨੂੰ ਕੀ ਪਤਾ ਇਤਿਹਾਸ ਬਾਰੇ। ਚਲੋ ਅਸੀਂ ਮੰਨ ਲੈਂਦੇ ਸਾਨੂੰ ਇਤਿਹਾਸ ਬਾਰੇ ਨਹੀਂ ਪਤਾ, ਜੇ ਕੋਈ ਦੱਸਣਾ ਚਾਹੁੰਦਾ ਉਹ ਤਾਂ ਦੇਖ ਲਓ, ਸੁਣ ਲਓ। ਜੇ ਕੋਈ ਗਾਣਾ ਵੀ ਗਾਉਂਦਾ ਆ, ਕੋਈ ਇਤਿਹਾਸ ਦਾ ਗਾਣਾ ਗਾਉਂਦਾ ਆ, ਵਧੀਆ ਚੀਜ਼ ਆ, ਮਾੜੀ ਗੱਲ ਨਹੀਂ ਹੈਗੀ। ਜੇ ਕੋਈ ਫਿਲਮ ਇਤਿਹਾਸ ਤੇ ਬਣਾ ਰਿਹਾ ਆ, ਉਹ ਵੀ ਵਧੀਆ ਚੀਜ਼ ਆ, ਕਿਉਂਕਿ ਅੱਜ ਕੱਲ੍ਹ ਯੁੱਗ ਹੀ ਇਹ ਆ। ਜਾਂ ਤਾਂ ਤੁਸੀਂ ਆਪ ਬਣਾਓ, ਦੱਸੋ। ਜੇ ਤੁਸੀਂ ਇਹ ਗੱਲ ਕਹਿੰਦੇ ਕਿ ਸਾਡੇ ਕੋਲ ਹੈਗੇ ਆ ਵੀ ਪ੍ਰਚਾਰਕ ਬਹੁਤ ਹੈਗੇ ਆ, ਤੇ ਜੇ ਆਪਾਂ ਕਹਿ ਦਈਏ ਵੀ ਸਹੀ ਤਰੀਕੇ ਨਾਲ ਪ੍ਰਚਾਰ ਹੋਇਆ ਤਾਂ ਫਿਰ ਆਪਣਾ ਧਰਮ ਜਾ ਕਿੱਧਰ ਨੂੰ ਰਿਹਾ? ਕਿੰਨੇ ਲੋਕ ਧਰਮ ਛੱਡ ਕੇ ਦੂਜੇ ਪਾਸੇ ਜਾ ਰਹੇ ਆ। ਅਸੀਂ ਉਹ ਤਾਂ ਬਚਾ ਨਹੀਂ ਪਾ ਰਹੇ, ਅਸੀਂ ਹੋਰ ਹੀ ਪਾਸੇ ਵਿਰੋਧ ਕਰੀ ਜਾਂਦੇ, ਇਹਨੇ ਫਿਲਮ ਬਣਾ ਬਣਾਤੀ, ਇਹਨੇ ਫਿਲਮ ਕਿਉਂ ਬਣਾਤੀ। ਹੋਰ ਗੱਲ ਆ, ਪਹਿਲਾਂ ਜਦੋਂ ਤਰਸੇਮ ਜੱਸੜ ਦੀ ਮਸਤਾਨੇ ਫਿਲਮ ਆਈ ਸੀ, ਉਦੋਂ ਉਹਦਾ ਵਿਰੋਧ ਇਸ ਕਰਕੇ ਕਰਦੇ ਸੀਗੇ ਵੀ ਇਹਨੇ ਨਕਲੀ ਦਾੜ੍ਹੀ ਲਾਈ ਆ। ਹੁਣ ਉਹਦੀ ਫਿਲਮ ਫੇਰ ਆ ਰਹੀ ਆ, ਹੁਣ ਕਹਿ ਰਹੇ ਵੀ ਇਹਨੇ ਅਸਲੀ ਦਾ, ਉਹਨੇ ਹੁਣ ਅਸਲੀ ਦਾੜ੍ਹੀ ਰੱਖੀ, ਉਹਨੂੰ ਕਹਿ ਰਿਹਾ ਵੀ ਹੁਣ ਇਹਨੇ ਅਸਲੀ ਦਾੜ੍ਹੀ ਰੱਖ ਲਈ ਆ ਤੇ ਇਹ ਹੁਣ ਕਟਾਵੇ ਨਾ ਜੀ, ਇਹ ਤਾਂ ਫਿਲਮਾਂ ਦਾ ਕਰਕੇ ਇਹਨੇ ਇੱਦਾਂ ਸਾਰਾ ਕੁਝ ਕੀਤਾ ਆ, ਇਹ ਹੁਣ ਕਟਾਵੇ ਨਾ। ਜਾਂ ਤਾਂ ਫਿਰ ਸਾਡੇ ਇਹ ਤਾਂ ਹਾਲਾਤ ਬਣੇ ਹੋਏ, ਅਸੀਂ ਕਿਸੇ ਪਾਸੇ ਵੀ ਨਹੀਂ ਕਿਸੇ ਨੂੰ ਜੀਣ ਦਿੰਦੇ ਵੀ ਕਿੱਦਾਂ ਕੀ ਹੋ ਸਕਦਾ ਪਤਾ ਨਹੀਂ। ਜਾਂ ਤਾਂ ਅਸੀਂ ਫਿਲਮਾਂ ਉੱਦਾਂ ਦੀਆਂ ਦੇਖਣੀਆਂ ਪਸੰਦ ਕਰਦੇ ਹਾਂ ਜਿੱਦਾਂ ਦੀਆਂ ਉਹ ਪਹਿਲਾਂ ਬਣਾਉਂਦਾ ਸੀ ਗਿੱਪੀ। ਉਹ ਜਿਹੜੀ ਪਿੱਛੇ ਜਿਹੇ ਉਹਦੀ ਆਈ ਸੀਗੀ, ਪਤਾ ਨਹੀਂ ਕਿਹੜੀ ਫਿਲਮ ਸੀਗੀ ਉਹਨੇ ਬਣਾਈ, ਉਹ ਦੋ ਤਿੰਨ ਪਾਰਟ ਬਣਾਤੇ ਫਿਲਮ ਦੇ, ਤੇ Carry on Jatta, Carry on Jatta three ਜਿਹੜੀ ਬਣਾਈ ਸੀ, ਉਹਦੇ ਵਿੱਚ ਕਿੰਨੀਆਂ ਡਬਲ ਮੀਨਿੰਗ ਗੱਲਾਂ ਕੀਤੀਆਂ ਗਈਆਂ ਸੀਗੀਆਂ। ਵਿਰੋਧ ਕਰਨਾ ਉੱਦਾਂ ਦੀਆਂ ਫਿਲਮਾਂ ਦਾ ਕਰੋ ਵੀ ਹਾਂ ਵੀ ਜਿਹਦੇ ਵਿੱਚ ਕੁਝ ਗਲਤ ਦਿਖਾਇਆ ਜਾਂਦਾ। ਜਿਹੜੀ ਫਿਲਮ ਤੁਹਾਡੀ ਬਹਾਦਰੀ ਬਾਰੇ ਦੱਸ ਰਹੀ ਆ ਵੀ ਹਾਂ ਵੀ ਸਿੰਘ ਸੂਰਮੇ ਇੱਦਾਂ ਲੜਦੇ ਹੁੰਦੇ ਸੀ, ਆਹ ਤਰੀਕੇ ਹੁੰਦੇ ਸੀ ਉਹਨਾਂ ਦੇ, ਕਿੰਨੀ ਬਹਾਦਰੀ ਸੀ ਉਹਨਾਂ ਦੇ ਵਿੱਚ, ਜੇ ਉਹ ਚੀਜ਼ ਨੂੰ ਦਰਸਾਇਆ ਜਾ ਰਿਹਾ ਤਾਂ ਗਲਤ ਨਹੀਂ ਹੋਣਾ ਚਾਹੀਦਾ। ਜੇ ਇਸ ਗੱਲ ਨੂੰ ਲੈ ਕੇ ਵੀ ਹਾਂ ਜੀ ਇਹਨਾਂ ਦੇ ਹਥਿਆਰ ਅੱਜ ਕੱਲ੍ਹ ਵਾਲੇ ਆ, ਹਾਲੀਵੁੱਡ ਵਾਲੇ ਆ, ਇਹ ਕਿੱਡੀ ਗੱਲ ਹੈਗੀ ਆ ਵੀ ਹਥਿਆਰ ਅੱਜ ਕੱਲ੍ਹ ਵਾਲੇ ਹੈਗੇ ਆ। ਕੋਈ ਚੀਜ਼ ਫਿਲਮਾਂ ਦੇ ਵਿੱਚ ਇੱਦਾਂ ਦੀਆਂ ਹੁੰਦੀਆਂ ਵੀ ਜਿਹੜੀਆਂ ਦੇਖਣ ਨੂੰ ਵੀ ਤੁਹਾਨੂੰ ਅਫੈਕਟ ਕਰੇ, ਤੁਹਾਨੂੰ ਵਧੀਆ ਲੱਗੇ, ਕਿਉਂਕਿ ਇਹ ਫਿਲਮ ਇਕੱਲੀ ਆਪਣੇ ਤੱਕ ਸੀਮਿਤ ਨਹੀਂ ਰਹਿੰਦੀ, ਇਹ ਫਿਲਮ ਕਾਫੀ ਭਾਸ਼ਾਵਾਂ ਦੇ ਵਿੱਚ ਬਣਾਈ ਗਈ ਆ ਤੇ ਹੋਰ ਭਾਸ਼ਾ ਦੇ ਵਿੱਚ, ਹਿੰਦੀ ਦੇ ਵਿੱਚ ਵੀ ਰਿਲੀਜ਼ ਹੋਈ ਆ, ਤੇ ਉਹ ਵੀ ਲੋਕ ਦੇਖਣਗੇ ਵੀ ਹਾਂ ਵੀ ਕੀ ਹੁੰਦਾ ਸੀਗਾ। ਖਾਸ ਕਰਕੇ ਜੇ ਆਪਾਂ ਦੇਖੀਏ ਤਾਂ ਬੱਚੇ ਅੱਜ ਕੱਲ੍ਹ ਇਹ ਇਹਨਾਂ ਚੀਜ਼ਾਂ ਨਾਲ ਜੁੜੇ ਹੋਏ ਆ, ਤੇ ਜੇ ਉਹ ਇੱਥੋਂ ਦੇਖ ਕੇ ਕਿਸੇ ਨੂੰ ਕੁਛ ਪਤਾ ਲੱਗਦਾ ਕੋਈ ਮਾੜੀ ਗੱਲ ਤਾਂ ਨਹੀਂ ਹੈਗੀ। ਤੁਸੀਂ ਇੱਕ ਗੱਲ ਦੇਖਿਓ, ਜਦੋਂ ਕਿਸੇ ਸਿੰਘ ਦਾ ਨਾਮ ਜਾਂ ਕਿਸੇ ਦਾ ਵੀ ਯੋਧੇ ਦਾ ਨਾਮ ਕਿਸੇ ਗੀਤ ਦੇ ਵਿੱਚ ਵੀ ਆ ਜਾਂਦਾ ਨਾ, ਜਿਹਨੂੰ ਨਹੀਂ ਪਤਾ ਹੁੰਦਾ ਉਹ ਬੰਦੇ ਸਰਚਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਆ ਵੀ ਇਹ ਨਾਮ ਕਿਉਂ ਲਿਆ ਗਿਆ ਹਨਾ, ਵੀ ਕੌਣ ਆ ਇਹ, ਉਹਦੇ ਬਾਰੇ ਪਤਾ ਕਰਨ ਲੋਕ ਲੱਗ ਜਾਂਦੇ ਆ, ਪੜ੍ਹਨ ਲੱਗ ਜਾਂਦੇ ਆ। ਇਹ ਚੀਜ਼ਾਂ ਹੁੰਦੀਆਂ। ਤੇ ਫਿਲਮਾਂ ਇੱਕ ਅੱਜ ਕੱਲ੍ਹ ਫਿਲਮ ਇਹ ਜਰੀਆ ਆ ਲੋਕਾਂ ਤੱਕ ਆਵਾਜ਼ ਸੌਖੀ ਪਹੁੰਚਾਉਣ ਦਾ। ਤੇ ਜਾਂ ਤਾਂ ਹਾਂ ਇੱਕ ਚੀਜ਼ ਹੋਰ ਵੀ ਹੋ ਸਕਦੀ ਆ, ਜੇ ਵਿਰੋਧ ਜਿੱਦਾਂ ਹੁਣ ਆਪਣੇ ਆਮ ਆਮ ਨੋਰਮਲ ਜਿਹੀ ਗੱਲ ਹੋ ਗਈ ਵੀ ਹਰ ਚੀਜ਼ ਦਾ ਵਿਰੋਧ ਹੋਣਾ ਹੀ ਹੋਣਾ। ਜੇ ਫਿਲਮਾਂ ਵਾਲਿਆਂ ਦਾ ਜਿੱਦਾਂ ਸੈਂਸਰ ਬੋਰਡ ਬਣਿਆ, ਤੁਸੀਂ ਵੀ ਇੱਕ ਆਪਣਾ ਸੈਂਸਰ ਬੋਰਡ ਬਣਾਓ। ਅਕਾਲ ਤਖਤ ਸਾਹਿਬ ਨੂੰ ਚਾਹੀਦਾ ਹੈ ਇੱਕ ਸੈਂਸਰ ਬੋਰਡ ਬਣਾਉਣਾ ਚਾਹੀਦਾ ਇਹਨਾਂ ਨੂੰ ਵੀ ਆਪਣਾ, ਵੀ ਜੇ ਕੋਈ ਫਿਲਮ ਬਣਨੀ ਆ, ਬਣਨ ਤੋਂ ਪਹਿਲਾਂ, ਹਾਲਾਂਕਿ ਅਗਲੇ ਦਾ ਪੈਸਾ ਲੱਗ ਜਾਂਦਾ ਨਾ, ਬਣਨ ਤੋਂ ਪਹਿਲਾਂ ਉਹਨਾਂ ਨੂੰ ਹਦਾਇਤ ਕੀਤੀ ਜਾਵੇ ਅਸੀਂ ਇੱਦਾਂ ਇੱਦਾਂ ਆਹ ਫਿਲਮ ਬਣਨੀ ਆ, ਆਹ ਚੀਜ਼ਾਂ ਵਿੱਚ ਹੋਣੀਆਂ ਆ, ਉਹਦਾ ਵਿਰੋਧ ਜਾਂ ਤਾਂ ਪਹਿਲਾਂ ਹੀ ਕਰ ਦਿਓ ਭਾਈ ਤੁਸੀਂ, ਉਹਦਾ ਤੁਹਾਡਾ ਪੈਸਾ ਤਾਂ ਨਾ ਖਰਾਬ ਹੋਵੇ। ਜਦੋਂ ਚੀਜ਼ ਬਣ ਜਾਂਦੀ ਆ ਅਸੀਂ ਉਹਦਾ ਵਿਰੋਧ ਕਰਨਾ ਸ਼ੁਰੂ ਕਰ ਦਿੰਦੇ ਆ। ਤੇ ਹੁਣ ਜਿਹਨੇ ਪੈਸਾ ਇੰਨਾ ਲਾਇਆ ਆ ਉਹ ਕੋਈ ਨਾ ਕੋਈ ਹੀਲਾ ਤਾਂ ਕਰੂਗਾ ਨਾ ਚਲਾਉਣ ਦਾ। ਤੇ ਜੇ ਆਪਾਂ ਹਾਂ ਇੰਨੀ ਜ਼ਰੂਰਤ ਰੱਖਦੇ ਆ ਵੀ ਵਾਕਿਆ ਚੀਜ਼ ਗਲਤ ਨੂੰ ਗਲਤ, ਸਹੀ ਨੂੰ ਸਹੀ ਕਹਿੰਦੇ ਆ। ਜਿੱਦਾਂ ਦਿਲਜੀਤ ਦੀ ਫਿਲਮ ਆਈ ਸੀਗੀ, ਉਹਨੇ ਬਣਾਈ ਸੀ ਚਮਕੀਲੇ ਤੇ, ਉਹਦਾ ਵਿਰੋਧ ਕਰਦੇ ਸੀ ਵੀ ਹਾਂ ਇਹ ਸਰਦਾਰ ਹੋਏ ਕਿਹੋ ਜਿਹੀ ਫਿਲਮ ਬਣਾਤੀ। ਉਹਨੇ ਭਾਈ ਜਸਵੰਤ ਸਿੰਘ ਖਾਲੜਾ ਜੀ ਤੇ ਵੀ ਫਿਲਮ ਬਣਾਈ ਆ, ਉਹਦੇ ਹੱਕ 'ਚ ਕਿਉਂ ਨਹੀਂ ਖੜਦੇ ਰੋਡਾਂ ਤੇ ਆਉਂਦੇ ਭਾਈ ਵੀ ਉਹਨੇ ਚੰਗੀ ਚੀਜ਼ ਬਣਾਈ ਆ, ਉਹਨੂੰ ਕਿਉਂ ਨਹੀਂ ਦਿਖਾਲ ਰਿਹਾ, ਕਿਉਂ ਉਹ 'ਚ ਘੱਟ ਲੱਗ ਰਿਹਾ।
ਅਸੀਂ ਸਿਰਫ ਵਿਰੋਧ ਕਰਨਾ, ਹੋਰ ਕੁਝ ਨਹੀਂ। ਬਾਕੀ ਹੋ ਸਕਦਾ ਵੀ ਅਸੀਂ ਗਲਤ ਹੋਈਏ, ਕਿਉਂਕਿ ਹਰ ਇੱਕ ਦੀ ਆਪਣੀ ਆਪਣੀ ਸੋਚ ਹੈ, ਹਰ ਕੋਈ ਕਿੱਦਾਂ ਉਸ ਚੀਜ਼ ਨੂੰ ਦੇਖਦਾ ਆ, ਸੁਣਦਾ ਆ, ਹਰੇਕ ਨੇ ਆਪਣਾ ਨਜ਼ਰੀਆ ਹੁੰਦਾ ਆ। ਵਿਰੋਧ ਕਰਨਾ ਜਾਂ ਕੁਝ ਵੀ ਆ, ਹਰੇਕ ਦਾ ਆਪਣਾ ਨਜ਼ਰੀਆ ਆ। ਤੇ ਬਾਕੀ ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਜਾਂ ਨਹੀਂ, ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੀ ਕੀ ਰਾਏ, ਤੁਸੀਂ ਕੀ ਸੋਚਦੇ ਆ ਇਹ ਵਾਕਈ ਇਹੋ ਜਿਹੀਆਂ ਫਿਲਮਾਂ ਆਉਣੀਆਂ ਚਾਹੀਦੀਆਂ ਆ ਵੀ ਜਿਹੜੀਆਂ ਸਾਡੇ ਇਤਿਹਾਸ ਨੂੰ ਦੱਸਦੀਆਂ ਆ, ਵੀ ਇਤਿਹਾਸ ਬਾਰੇ ਦੱਸਦੀਆਂ ਆ, ਕੁਝ ਵੀ ਇਤਿਹਾਸ ਨਾਲ ਜੋੜਦੀਆਂ ਆ। ਦੱਸਿਓ ਜ਼ਰੂਰ ਕਮੈਂਟ ਕਰਕੇ। ਤੇ ਮਿਲਦੇ ਆ ਨੈਕਸਟ ਵੀਡੀਓ 'ਚ।